ਸਤਿ ਸ਼੍ਰੀ ਅਕਾਲ ਪੰਜਾਬੀਓ, ਹੋਰ ਕੀ ਹਾਲ ਚਾਲ? ਚੜ੍ਹਦੀ ਕਲਾ। ਆਸ ਕਰਦੇ ਹਾਂ ਵੀ ਸਾਰੇ ਵੀਰ ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਦਾ ਵਿਸ਼ਾ ਵਾ ਜੋ ਪੰਜਾਬ ਦੇ ਵਿੱਚ ਪਾਣੀ ਦੇ ਹੜ੍ਹ ਆਏ ਆ, ਉਹਦੇ ਤੇ ਆਪਾਂ ਅੱਜ ਵਿਚਾਰ ਕਰਾਂਗੇ। ਤੇ ਵਲੋਗ ਦੇ ਨਾਲ ਬਣੇ ਰਹੋ ਐਂਡ ਤੱਕ। ਗੱਲ ਕਰਦੇ ਹਾਂ ਪੰਜਾਬ 'ਚ ਜਿਹੜਾ ਪਾਣੀ ਆਇਆ ਹੜ੍ਹਾਂ ਦਾ, ਇਕੱਲੇ ਪੰਜਾਬ 'ਚ ਹੀ ਕਿਉਂ ਆਇਆ? ਉਹ ਭਾਵੇਂ ਲਹਿੰਦਾ ਪੰਜਾਬ ਹੋਏ, ਭਾਵੇਂ ਚੜ੍ਹਦਾ ਪੰਜਾਬ ਹੋਏ, ਇਹ ਸਾਰੀਆਂ ਸਿਆਸਤਾਂ ਖੇਡੀਆਂ ਜਾਣ ਡੀਆਂ ਪੰਜਾਬ ਨੂੰ ਉਜਾੜਨ ਲਈ। ਪੰਜਾਬ ਨਾਲ ਸ਼ੁਰੂ ਤੋਂ ਜਿਹੜਾ ਨਾ ਉਹ ਵਿਤਕਰਾ ਕੀਤਾ ਗਿਆ, ਉੱਨੀ ਸੌ ਸੰਤਾਲੀ ਲਾ ਲਓ, ਗਾਂਹ ਚੁਰਾਸੀ ਲਾ ਲਓ, ਅਠੱਤਰ ਲਾ ਲਓ। ਪੰਜਾਬ ਨੂੰ ਇਹਨਾਂ ਤੋੜਿਆ, ਸਮੇਂ ਦੇ ਨਾਲ ਨਾਲ ਤੋੜਿਆ, ਇਹਨੂੰ ਛੋਟਾ ਕੀਤਾ। ਛੋਟਾ ਤਾਂ ਕੀਤਾ ਵੀ ਛੋਟਾ ਹੋਊਗਾ ਤੇ ਜਿਹੜਾ ਤਾਕਤ ਜਿਹੜੀ ਉਹ ਘਟੂਗੀ ਇਹਦੀ। ਪਰ ਅੱਜ ਦੇ ਸਮੇਂ 'ਚ ਜਿੱਦਾਂ ਮਾਲਵਾ, ਦੁਆਬਾ ਮਾਝੇ ਦੀ ਮਦਦ ਕਰਨ ਡਿਆ ਨਾ, ਮਾਝਾ ਤੇ ਕਰਨ ਹੀ ਡਿਆ। ਮਾਝਾ ਅੱਧਾ ਡੁੱਬਾ ਵਾ ਤੇ ਅੱਧਾ ਚਲੋ ਅਜੇ ਬਚਿਆ ਵਾ। ਜਿਹੜਾ ਅੱਧਾ ਬਚਿਆ ਉਹ ਜਿਹੜੇ ਡੁੱਬੇ ਆ ਉਹਨਾਂ ਦੀ ਮਦਦ ਕਰਨ ਡਿਆ। ਗੱਲ ਕਰਨ ਡੇ ਆ ਆਪਾਂ ਵੀ ਇਹਨਾਂ ਪੰਜਾਬ ਦਾ ਹਮੇਸ਼ਾ ਉਜਾੜਾ ਚਾਹਿਆ ਵਾ। ਹੁਣ ਪਹਿਲਾਂ ਤਿੰਨ ਖੇਤੀ ਕਾਨੂੰਨ ਆਏ ਸੀ ਜਿਹੜੇ ਕਾਲੇ, ਇਹਨਾਂ ਉਹ ਵੀ ਜ਼ੋਰ ਲਾ ਲਿਆ ਵੀ ਇਹਨਾਂ ਦੀਆਂ ਜ਼ਮੀਨਾਂ ਇੱਦਾਂ ਖੋਹ ਲਈਏ, ਤੇ ਉੱਥੇ ਵੀ ਮਾਲਕ ਦੀ ਕਿਰਪਾ ਹੋਈ, ਦੀਪ ਸਿੱਧੂ ਆਇਆ ਤੇ ਉਹਨੇ ਮੋਰਚਾ ਫਤਿਹ ਕਰਾਇਆ ਤੇ ਚਲੋ ਕੌਮ ਲਈ ਲੇਖੇ ਲੱਗਾ ਬੰਦਾ ਉਹ, ਉੱਥੋਂ ਵੀ ਹਾਰ ਗਏ। ਹੁਣ ਇਹਨਾਂ ਨੇ ਖੇਡ ਖੇਡੀ ਸੀ ਆ ਜਿਹੜੀ ਲੈਂਡ ਪੂਲਿੰਗ ਜਿਹੀ ਆਈ ਸੀ, ਉਹ ਵੀ ਖੇਡੀ ਖੇਡ, ਪਰ ਉਹ ਵੀ ਨਹੀਂ ਬਣੀ ਗੱਲ ਇਹਨਾਂ ਕੋਲ। ਇਹਨਾਂ ਨੂੰ ਪਤਾ ਵੀ ਇਹ ਉੱਦਾਂ ਨਹੀਂ ਮੰਨਦੇ ਪੰਜਾਬ, ਪੰਜਾਬੀ ਜਿਹੜੇ ਆ ਉਹ ਉੱਦਾਂ ਨਹੀਂ ਮੰਨਦੇ ਇਹਨਾਂ ਕੋਲ, ਭਾਵੇਂ ਘਾਟਾ ਖਾ ਲੈਣ ਜੋ ਮਰਜ਼ੀ ਹੋਣ। ਹੁਣ ਜਿਹੜਾ ਆਹ ਕੁਦਰਤੀ ਆਫਤ ਆ ਨਾ, ਇਹ ਵੀ ਇਹਨਾਂ ਦੀ ਸੋਚੀ ਸਮਝੀ ਸਾਜ਼ਿਸ਼ ਆ। ਤੁਸੀਂ ਆਪ ਵੇਖੋ ਵੀ ਚਲੋ ਜੇ ਇੰਨਾ ਹੀ ਇਹਨਾਂ ਨੂੰ ਪਤਾ ਸੀ ਵੀ ਪਾਣੀ ਹੁਣ ਜੇ ਛੱਡਣ ਡੇ ਆ ਵੀ ਓਵਰ ਹੋਈ ਜਾਂਦਾ, ਉਹੋ ਹੀ ਪਹਿਲਾਂ ਛੱਡੀ ਜਾਣ। ਜਦੋਂ ਇਹਨਾਂ ਨੂੰ ਲੱਗੇ ਵੀ ਹਾਂ ਵੀ ਇੱਥੋਂ ਥੋੜ੍ਹਾ ਜਿਹਾ ਤਾਂ ਹੁੰਦਾ, ਡੈਮਾਂ ਤੋਂ ਪਾਣੀ ਛੱਡਣ ਡੇ ਆ। ਇੱਕ ਗੱਲ ਕਰਦੇ ਹਾਂ ਡੈਮਾਂ ਦੀ, ਆਹ ਪਿੱਛੇ ਜਿਹੇ ਖਬਰ ਵਾਹਵਾ ਉੱਡੀ ਸੀ ਡੈਮਾਂ ਦੀ ਵੀ, ਵੀ ਪੰਜਾਬ ਦਾ ਜਿਹੜਾ ਵਾ ਉਹ ਹੱਕ ਖੋਹ ਲਿਆ ਇਹਨਾਂ ਡੈਮਾਂ ਤੋਂ। ਤੇ ਫਿਰ ਵੇਖੋ ਜੇ ਨੁਕਸਾਨ ਸਾਰਾ ਪੰਜਾਬ ਦਾ ਹੋਣਾ, ਝੱਲਣਾ ਪੰਜਾਬ ਨੇ, ਹੜ੍ਹ ਪੰਜਾਬ ਨੇ ਝੱਲਣੇ ਆ, ਤੇ ਫਿਰ ਹੱਕ ਵੀ ਡੈਮਾਂ ਤੇ ਪੰਜਾਬ ਦਾ ਚਾਹੀਦਾ। ਤੇ ਬਾਕੀ ਸਰਕਾਰ ਭਾਵੇਂ ਪਹਿਲੀਆਂ ਆਈਆਂ ਤੇ ਭਾਵੇਂ ਇਹ ਆਈ, ਇਹਨਾਂ ਦੇ ਡੰਡ ਹੀ ਲਾਈ ਆ ਨਾ, ਸਰਕਾਰਾਂ ਤੇ ਕੋਈ ਆਸ ਨਹੀਂ ਆ।
ਪਤਾ ਨਹੀਂ ਇਹਨਾਂ ਕੁਰਸੀਆਂ ਤੇ ਕੀ ਰੱਖਿਆ। ਜਦੋਂ ਬਣਨੇ ਹੁੰਦੇ ਆ ਮੁੱਖ ਮੰਤਰੀ ਜਾਂ ਐਮ ਐਲ ਏ, ਉਦੋਂ ਬਿਆਨ ਹੋਰ ਹੁੰਦੇ ਆ, ਤੇ ਜਦੋਂ ਹੀ ਕੁਰਸੀ ਤੇ ਬਹਿੰਦੇ ਆ, ਪਤਾ ਨਹੀਂ ਕਿੱਦਾਂ ਦੀ ਕੁਰਸੀ ਆ ਵੀ ਬੰਦੇ। ਮੈਂ ਤੇ ਸਮਝਦਾ ਜਿਹੜਾ ਬੰਦਾ ਆਪਣੀ ਜ਼ਬਾਨ ਤੇ ਨਹੀਂ ਰਹਿੰਦਾ, ਮੂੰਹੋਂ ਬੋਲ ਨਿਕਲੇ ਹੋਣ ਬੰਦੇ ਦੇ ਤੇ ਉਹ ਪੂਰੇ ਨਾ ਹੋਣ, ਉਹ ਬੰਦਾ ਨਹੀਂ ਆ। ਆਪਣੀ ਨਿਗਾਹ 'ਚ ਉਹ ਬੰਦਾ ਨਹੀਂ ਆ ਬਾਬਿਓ। ਤੇ ਇਹ ਚੱਕਰ ਇਹੋ ਹੀ ਆ ਵੀ ਇਹਨਾਂ ਨੇ ਜਿਹੜੀ ਆ ਨਾ ਵੀ ਕਿਸ ਤਰ੍ਹਾਂ ਪੰਜਾਬ ਨੂੰ ਡੋਬਣਾ, ਪੰਜਾਬ ਨੂੰ ਮਾਰਨਾ ਜੇ। ਤੇ ਬਾਕੀ ਆਪਾਂ ਨੂੰ ਤਗੜੇ ਹੋ ਕੇ, ਜੇ ਆਪਣੇ ਤੇ ਮੁਸੀਬਤ ਪਈ ਆ, ਸਾਰਿਆਂ ਨੂੰ ਤਗੜੇ ਹੋ ਕੇ ਉਹਨਾਂ ਦੀ ਮਦਦ ਕਰਨੀ ਚਾਹੀਦੀ ਆ। ਤੇ ਮਦਦ ਇਹੋ ਨਹੀਂ ਵੀ ਦਸ ਦਿਨ ਪੰਦਰਾਂ ਦਿਨ ਚੱਲਣੀ ਆ, ਮਦਦ ਘੱਟੋ ਘੱਟ ਦੋ ਤਿੰਨ ਮਹੀਨੇ ਚੱਲਣੀ ਆ। ਤੇ ਜੋ ਵੀ ਆਪਣਾ ਸਰਦਾ ਬਣਦਾ, ਜਿਹਦੇ ਕੋਲ ਵੀ ਜੋ ਸੇਵਾ ਹੁੰਦੀ ਆ, ਉਹ ਕਰਨੀ ਚਾਹੀਦੀ ਆ, ਜਿੰਨੇ ਜੋਗੇ ਹੈਗੇ ਆ। ਤੇ ਬਾਕੀ ਮਾਲਕ ਕਿਰਪਾ ਕਰੂ, ਭਲੀ ਕਰੂ, ਤਗੜੇ ਹੋਇਓ, ਹੌਸਲਾ ਨਾ ਛੱਡਿਓ। ਬਾਕੀ ਗੱਲ ਕਰਦੇ ਆ ਲਹਿੰਦੇ ਪੰਜਾਬ ਵਾਲਿਆਂ ਦੀ ਵੀ ਜੱਟੋ ਤਗੜੇ ਹੋਇਓ, ਕੋਈ ਗੱਲ ਨਹੀਂ, ਮੁਸੀਬਤਾਂ ਮਰਦਾਂ ਤੇ ਹੀ ਆਉਂਦੀਆਂ ਤੇ ਇਹਨਾਂ ਨੂੰ ਹੱਲ ਕਰਨਾ ਪੈਣਾ ਆਪਾਂ ਨੂੰ, ਕੋਈ ਗੱਲ ਨਹੀਂ, ਤਗੜੇ ਹੋ ਕੇ ਹੱਲ ਕਰਾਂਗੇ। ਤੇ ਬਾਕੀ ਪਾਕਿਸਤਾਨ ਦੀ ਜਿਹੜੀ ਪ੍ਰਧਾਨ ਮੰਤਰੀ ਆ, ਸ਼ਾਇਦ ਮਰੀਅਮ ਨਾਮ ਆ ਉਹਨਾਂ ਦਾ, ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਜਿਹੜਾ ਕਰਤਾਰਪੁਰ ਸਾਹਿਬ ਬਹੁਤ ਪਾਣੀ ਜਮ੍ਹਾਂ ਹੋਇਆ ਸੀ ਗੁਰਦੁਆਰਾ ਸਾਹਿਬ ਤੇ ਦੋਵਾਂ ਦਿਨਾਂ 'ਚ ਐਂ ਸਫਾਈ ਕਰਤੀ ਆ। ਤੇ ਦਿਲੋਂ ਉਹਨਾਂ ਦਾ ਸਤਿਕਾਰ ਆ, ਦਿਲੋਂ ਧੰਨਵਾਦ ਕਰਦੇ ਆ ਆਪਾਂ ਉਹਨਾਂ ਦਾ। ਲਹਿੰਦੇ ਪੰਜਾਬ ਵਾਲਿਆਂ ਨੂੰ ਬਹੁਤ ਸਾਰਾ ਪਿਆਰ। ਤੇ ਬਾਕੀ ਚੜ੍ਹਦੀ ਕਲਾ 'ਚ ਰਿਹੋ, ਕੋਈ ਚੱਕਰ ਨਹੀਂ, ਬਾਬਾ ਸੁੱਖ ਰੱਖੇ। ਬਾਕੀ ਗੱਲ ਕਰਦੇ ਹਾਂ ਆਪਾਂ ਭਾਈ ਅੰਮ੍ਰਿਤਪਾਲ ਦੀ ਪਾਰਟੀ ਬਾਰੇ। ਤੇ ਹੋਰ ਕੋਈ ਪਾਰਟੀ ਆ, ਭਗਵੰਤ ਮਾਨ ਸੋਂ ਵੀ ਹੈਲੀਕਾਪਟਰ ਦਿੱਤਾ, ਉੱਤੋਂ ਲਿਫਾਫੇ ਸੁੱਟੀ ਜਾਂਦਾ ਪਾਣੀ, ਜਿਹੜੇ ਦੋ ਚਾਰ ਸੁੱਟੇ ਉਹ ਵੀ ਪਾਣੀ ਸੁੱਟੇ ਆ, ਲੋਕਾਂ ਤੱਕ ਪਹੁੰਚੇ ਨਹੀਂ, ਲੋਕਾਂ ਦੇ ਆਪ ਬਿਆਨ ਆਉਣ ਡੇ ਆ। ਤੇ ਆਹ ਭਾਈ ਅੰਮ੍ਰਿਤਪਾਲ ਦੇ ਦੋ ਵੀਰ ਆ ਜਿਹੜੇ ਨਾਲ ਉਹਦੇ ਨਾਲ ਜੁੜੇ ਰਹੇ ਸ਼ੁਰੂ ਤੋਂ, ਉਹਨਾਂ ਨੇ ਜਾ ਕੇ ਤੇ ਉੱਥੇ ਮੋਰਚਾ ਲਾਇਆ ਤੇ ਉਹਨਾਂ ਲਿਖਿਆ ਆਪਣੇ ਉਹਦਾ ਨਾਂ ਆਪਣਾ ਤੁਹਾਡਾ ਆਪਣਾ ਕੈਂਪ। ਤੇ ਉਹ ਵੀਰਾਂ ਨੇ ਬਹੁਤ ਸੇਵਾ ਕੀਤੀ ਤੇ ਪਤਾ ਨਹੀਂ ਕਿੰਨੀਆਂ ਟਰਾਲੀਆਂ ਦੀਆਂ ਟਰਾਲੀਆਂ ਤੇ ਕਿੰਨੇ ਟਰੱਕ ਉੱਥੇ ਸੇਵਾ ਦੇ ਜਿਹੜੇ ਰਾਸ਼ਨ ਦੇ, ਤੂੜੀ ਦੇ, ਚਾਰ ਦੇ ਸਾਰੇ ਵੰਡੇ ਗਏ ਆ। ਤੇ ਵੇਖੋ ਇੱਕ ਪਾਰਟੀ ਦਾ ਨੁਮਾਇੰਦਾ ਜੇਲ੍ਹ 'ਚ ਬੈਠਾ, ਉਹਦਾ ਉਹ ਬੰਦੇ ਦੇ ਵੇਖੋ ਵੀ ਇੰਨੇ ਕੰਮ ਕਰਾਈ ਜਾਣ ਡਿਆ, ਜੇਲ੍ਹ 'ਚ ਬੈਠਾ ਵੀ ਉਹਦੀ ਪਾਰਟੀ ਇੰਨਾ ਕੰਮ ਕਰਨ ਡਈ ਆ, ਇੱਕ ਐਮ ਐਲ ਏ ਹੋ ਕੇ। ਅਜੇ ਉਹਨੂੰ ਫੰਡ ਕੋਈ ਨਹੀਂ ਦਿੱਤਾ। ਜੇ ਉਹਨੂੰ ਫੰਡ ਮਿਲਦਾ ਤੇ ਉਹ ਆਂਹਦੇ ਵੀ ਅਸੀਂ ਤੇ ਬੰਨ੍ਹ ਪੱਕੇ ਕਰਾ ਦਾਂਗੇ। ਤੇ ਹਾਂ ਗੱਲ ਆ ਵੀ ਇਹ ਜਿਹੜੇ ਹੜ੍ਹ ਆਏ ਆ, ਇਹਨਾਂ ਨਾਲ ਇਹ ਵੀ ਸਿੱਧ ਹੋ ਗਿਆ ਵੀ ਤੁਹਾਡੇ ਹੱਕ 'ਚ ਕੌਣ ਖਲੋਤਾ।
ਤੁਹਾਡੀ ਕੌਣ ਕੌਣ ਸਾਰ ਲੈਣ ਡਿਆ, ਕੀ ਹਿਸਾਬ ਕਿਤਾਬ ਆ। ਸਾਰਿਆਂ ਦੇ ਕੱਪੜੇ ਜਿਹੜੇ ਲੱਥ ਗਏ ਆ ਇੱਥੇ। ਤੇ ਚਲੋ ਬਾਕੀ ਮਾਲਕ ਕਿਰਪਾ ਕਰੂ, ਭਲੀ ਕਰੂ। ਦੋ ਹਜ਼ਾਰ ਸਤਾਈ ਦੀਆਂ ਵੋਟਾਂ 'ਚ ਭਾਈ ਅੰਮ੍ਰਿਤਪਾਲ ਦੀ ਫੁੱਲ ਸਪੋਰਟ ਕਰਿਓ। ਤੇ ਬਾਕੀ ਉਹ ਦਿਖਣ ਹੀ ਡਿਆ ਲੋਕਾਂ ਨੂੰ ਕਿ ਕੌਣ ਤੁਹਾਡੇ ਹੱਕ 'ਚ ਖਲੋਣ ਡਿਆ। ਠੀਕ ਆ ਜੀ। ਤੇ ਬਾਕੀ ਤਗੜੇ ਰਹੋ, ਡੋਲਿਓ ਨਾ, ਤੇ ਮਾਲਕ ਕਿਰਪਾ।
ਸੋਲਾਂ ਪਿੰਡ ਆ, ਸੋਲਾਂ ਪਿੰਡਾਂ ਦੇ ਵਿੱਚੋਂ ਕਿਸੇ ਇੱਕ ਪਿੰਡ ਦੇ ਵਿੱਚ ਵੀ ਭਗਵੰਤੇ ਨੇ ਗੇੜਾ ਨਹੀਂ ਮਾਰਿਆ।
ਤੁਸੀਂ ਫੇਰ ਉਹੀ ਸ਼ਬਦ ਵਰਤ ਰਹੇ ਹੋ, ਭਗਵੰਤੇ ਨੇ ਗੇੜਾ ਨਹੀਂ ਮਾਰਿਆ। ਉਹ ਕਹਿੰਦੇ, ਇੱਕ ਤਾਂ ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਚੁਣੇ ਨੁਮਾਇੰਦੇ ਨੂੰ ਬੋਲਣ ਦੀ ਅਕਲ ਨਹੀਂ, ਲੋਕਾਂ ਨੇ ਵੀ ਤੁਹਾਨੂੰ ਕਿਹਾ ਵੀ ਤੁਹਾਨੂੰ ਅਕਲ ਨਹੀਂ ਯਾਰ ਬੋਲਣ ਦੀ, ਚੁਣੇ ਹੋਏ ਨੁਮਾਇੰਦੇ ਨੂੰ ਕਿੱਦਾਂ ਬੋਲਦੇ ਹੋ?
ਮੈਂ ਕਹਿੰਦਾ ਜੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਹੁਣ ਆ ਜਾਣਗੇ ਇੱਥੇ ਜੀ, ਆ ਜਾਣਗੇ, ਹੁਣ ਆ ਜਾਣ, ਸਾਨੂੰ ਤੇ ਮਸਲ ਮੁਸ਼ਕਲਾਂ ਦਾ ਹੱਲ ਹੋ ਜੇ। ਅਸੀਂ ਜੀ ਕਹਿ ਕੇ ਸਾਹਿਬ ਵੀ ਅੱਗੋਂ ਕਹਿ ਦਿੰਦੇ ਜੀ ਮੁੱਖ ਮੰਤਰੀ ਭਗਵੰਤ ਮਾਨ ਸਿੰਘ ਜੀ ਸਾਹਿਬ ਜੀ, ਇਹਨਾਂ ਲੋਕਾਂ ਦਾ ਹੱਲ ਕਰੋ ਕੁਝ, ਹੁਣ ਹੋ ਜੂ ਗੱਲ ਜੀ।
ਬਾਕੀ ਐਂਡ ਤੇ ਗੱਲ ਕਰਦੇ ਹਾਂ ਆਪਾਂ ਪੰਜਾਬ ਦੀ, ਵੀ ਪੰਜਾਬ ਇੱਕ ਇਕਲੌਤਾ ਇਹੋ ਜਿਹਾ ਸੂਬਾ ਤੇ ਜਦੋਂ ਇੱਥੇ ਕੋਈ ਆਫਤ ਆਉਂਦੀ ਆ, ਕੋਈ ਨੁਕਸਾਨ ਹੁੰਦਾ ਵਾ, ਤੇ ਇੱਥੇ ਚੀਜ਼ ਦੀ ਜਿਹੜੀ ਮਹਿੰਗਾਈ ਵੱਧਦੀ ਨਹੀਂ ਆ, ਸਗੋਂ ਲੰਗਰ ਲੱਗ ਜਾਂਦੇ ਉਹ ਚੀਜ਼ ਦੇ। ਜਿਹੜੀ ਚੀਜ਼ ਦੀ ਲੋੜ ਆ, ਜਿਹੜੀ ਚੀਜ਼ ਦੀ ਡਿਮਾਂਡ ਵੱਧ ਹੁੰਦੀ ਆ, ਲੋੜ ਜ਼ਿਆਦਾ ਹੁੰਦੀ ਆ। ਨਹੀਂ ਤੇ ਕਈਆਂ ਆਪਾਂ ਸੂਬਿਆਂ 'ਚ, ਕਈਆਂ ਕੰਟਰੀਆਂ, ਦੇਸ਼ਾਂ 'ਚ, ਕਈਆਂ 'ਚ ਆਪਾਂ ਵੇਖਿਆ ਵਾ ਵੀ ਜਦੋਂ ਕੋਈ ਇੱਦਾਂ ਦੀ ਮੁਸੀਬਤ ਆਉਂਦੀ ਆ ਤੇ ਜਿਵੇਂ ਮੰਨ ਲਓ ਆਪਾਂ ਪਾਣੀ ਦੀ ਬੋਤਲ ਕਰ ਲਈਏ ਵੀਹ ਰੁਪਈਏ ਦੀ, ਉਹ ਚਾਲੀ ਪੰਜਾਹ ਰੁਪਈਏ ਦੀ ਕਰ ਦਿੰਦੇ ਆ, ਡਬਲ ਕਰ ਦਿੰਦੇ ਆ। ਪਰ ਇੱਕ ਇਕਲੌਤਾ ਇਹ ਸੂਬਾ ਪੰਜਾਬ ਆ ਆਪਣਾ, ਇਹ ਮਾਲਕ ਵੱਲੋਂ ਮਿਹਰ ਆ, ਬਖਸ਼ਿਸ਼ ਆ ਵੀ ਇੱਥੇ ਲੰਗਰ ਲੱਗਦੇ। ਬਾਬੇ ਨਾਨਕ ਦਾ ਜਿਹੜਾ ਵੀਹਾਂ ਵਾਲਾ ਲੰਗਰ ਆ, ਉਹ ਅਜੇ ਵੀ ਚੱਲਣ ਡਿਆ। ਬਾਬਾ ਸੁੱਖ ਰੱਖੇ, ਬਾਕੀ ਚੜ੍ਹਦੀ ਕਲਾ ਰਹੇ ਪੰਜਾਬ ਦੀ। ਤੇ ਬਾਕੀ ਵਲੋਗ ਵਧੀਆ ਲੱਗਿਆ ਤੇ ਵੀਡੀਓ ਅੱਗੇ ਜ਼ਰੂਰ ਸ਼ੇਅਰ ਕਰਿਓ। ਧੰਨਵਾਦ।